ਮੰਦਿਰ ਦੇ ਕੋਲ ਦਾ ਇੱਕ ਮਾਮਲਾ ਆਇਆ
ਬਿਲਕੁਲ, ਤਸਵੀਰਾਂ ਤੁਹਾਨੂੰ
ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰਨ
ਸੀਗਾ ਕਿ ਜੋ
ਇੱਕ ਵਾਰ ਫੇਰ ਦੱਸ ਦਈਏ ਕਿ ਜਿਹੜਾ ਮਾਈ ਹੇਰਾ ਗੇਟ ਦੇ ਉੱਤੇ ਜਿਹੜਾ ਇੱਕ ਵਿਵਾਦ ਹੋਇਆ ਸੀ, ਜਿਹੜਾ ਦੱਸਿਆ ਜਾ ਰਿਹਾ ਸੀ ਉਹਨਾਂ ਵੱਲੋਂ ਕਿ ਜਿਹੜਾ ਲੁੱਟ ਖੋਹ ਕੀਤੀ ਗਈ ਇਹਨਾਂ ਵੱਲੋਂ, ਪਰ ਇਹ ਦੂਸਰਾ ਪੱਖ ਸਾਹਮਣੇ ਆਇਆ।
ਦੱਸ ਦਈਏ ਕਿ ਪਹਿਲਾਂ ਇੱਕ ਖਬਰ ਜਿਹੜੀ ਸਾਂਝੀ ਕੀਤੀ ਸੀਗੀ ਕਿ ਇੱਕ ਦੋ ਮੁੰਡੇ ਦਾ ਦੱਸ ਰਹੇ ਕਿ ਉਹਨਾਂ ਵੱਲੋਂ ਕੁਝ 20 ਤੋਂ 25 ਮੁੰਡਿਆਂ ਵੱਲੋਂ ਜਿਹੜੀ ਕਿ ਲੁੱਟਮਾਰ ਕੀਤੀ ਗਈ ਸੀਗੀ।
ਹੁਣ ਗੱਲਬਾਤ ਕਰਾਂਗੇ ਕੀ ਗੱਲਬਾਤ ਸੀ ਸਾਰੀ, ਜਿਹੜੇ ਇਲਜ਼ਾਮ ਇਹਨਾਂ ਦੇ ਉੱਤੇ ਲੱਗ ਰਹੇ ਸੀ ਲੁੱਟ ਖੋਹ ਦੇ।
ਸੋ ਦੂਜਾ ਪੱਖ ਜਿਹੜਾ ਸਾਹਮਣੇ ਆਇਆ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਾਰਾ ਮਾਮਲਾ ਕੀ ਹੈ।
ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਭਾਈ, ਮੇਰਾ ਨਾਮ ਰਵੀ ਭੋਲਾ ਵਾ।
ਭਾਜੀ, ਹੋਇਆ ਕੀ ਇਹ ਸਾਰਾ ਵਿਵਾਦ ਦੱਸੋ ਹੁਣ।
ਹੋਇਆ ਵਿਵਾਦ ਕੁਛ ਨਹੀਂ ਹੈ ਭਾਜੀ। ਅਸੀਂ 30,000 ਰੁਪਏ ਕੀ ਕੋ ਫਾਈਨੈਂਸ ਤੇ ਲਿੱਤਾ ਸੀਗਾ 10% ਤੇ, ਠੀਕ ਹੈ ਭਾਜੀ। ਕੁਛ ਕੰਮ ਮੰਦਾ ਕਰਕੇ 2 ਕੁ ਮਹੀਨੇ ਤੋਂ ਅਸੀਂ ਉਹਨਾਂ ਨੂੰ ਵਿਆਜ ਨਹੀਂ ਦਿੱਤੇ, ਠੀਕ ਹੈ ਭਾਜੀ।
ਜੀ।
ਤੇ ਉਹਨਾਂ ਨੇ ਅੱਜ ਸਾਡੇ ਘਰ ਦੇ ਵਿੱਚ ਬੰਦਾ ਭੇਜਿਆ ਇੱਕ, ਜਿਹਨੇ ਸਾਡੇ ਮਾਂ ਦੇ ਨਾਲ ਬਦਤਮੀਜ਼ੀ ਕੀਤੀ,
ਨਹੀਂ, ਜੋਤ ਵੀ ਅੱਗੇ ਹੋਈ ਮਾੜਾ ਜਿਹਾ। ਉਹ ਯਾਰ ਉੱਥੇ ਰਹਿ ਤੂੰ।
ਠੀਕ ਹੈ ਭਾਜੀ। ਤੇ ਅਸੀਂ ਉਹਨਾਂ ਨੂੰ ਇਸ ਰਿਲੇਟਡ ਫੋਨ ਕੀਤਾ ਜਾਂ ਕੁਛ ਵੀ ਹੈ, ਜੋ ਵੀ ਹੈ, ਤੇ ਉਹ ਸਾਡੇ ਉੱਤੇ ਉਲਟਾ ਚੜ੍ਹਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ।
ਮਤਲਬ ਕਿ ਤੁਹਾਡੇ ਵੱਲੋਂ ਆਪਸ ਵਿੱਚ ਗੱਲਬਾਤ ਕਰਕੇ ਉੱਥੇ ਬੁਲਾਇਆ ਗਿਆ ਸੀ, ਜਿਸ ਜਗ੍ਹਾ ਦੇ ਉੱਪਰ ਜਿਹੜਾ ਝਗੜਾ ਹੋਇਆ ਸਾਰਾ, ਉੱਥੇ ਬੁਲਾਇਆ ਗਿਆ ਸੀ ਉਹਨਾਂ ਨੂੰ ਜਾਂ ਆਪਸ ਵਿੱਚ ਜਿਹੜੀ ਗੱਲਬਾਤ ਹੋਈ ਸਾਰੀ?
ਦੇਸ਼ ਦੇ ਗਰਾਊਂਡ ਰਿਪੋਰਟ ਤੁਹਾਨੂੰ ਨਿਊਜ਼ ਨੂੰ ਲਗਾਤਾਰ ਤੁਹਾਨੂੰ ਦਿਖਾ ਰਹੇ ਹੈਗੇ ਕਿ ਮਾਮਲਾ ਜਿਹੜਾ ਕੀ ਹੈ, ਦੂਸਰਾ ਪੱਖ ਤੁਹਾਨੂੰ ਸੁਣਾ ਰਹੇ ਹਾਂ।
ਉਹਨਾਂ ਨੇ ਸਾਨੂੰ ਭਾਜੀ WhatsApp ਤੇ ਕਾਲ ਕੀਤੀ। ਉਹਨਾਂ ਨੇ ਕਿਹਾ ਤੁਸੀਂ ਆਪਣੇ ਘਰ ਦੇ ਬਾਹਰ ਨਹੀਂ ਆ ਸਕਦੇ ਤਾਂ ਮਤਲਬ ਦੇ ਮੋੜ ਦੇ ਬਾਹਰ ਆਓ, ਅਸੀਂ ਉੱਥੇ ਗੱਲਬਾਤ ਕਰਦੇ ਹਾਂ।
ਅੱਛਾ, ਤੁਸੀਂ ਉੱਥੇ ਚਲੇ ਗਏ ਤੇ ਉੱਥੇ ਸਾਰੀ ਵੀ ਗੱਲਬਾਤ ਹੋਈ ਕੀ ਸਾਰੀ?
ਉੱਥੇ ਭਾਜੀ ਅਸੀਂ ਪਹੁੰਚੇ ਆ ਤੇ ਉਹਨਾਂ ਨੇ ਵੀ ਆਪਣੇ ਵੱਲੋਂ ਮਤਲਬ ਕਿ ਮੰਡੀਰ ਜਿਹਨੂੰ ਕਹਿੰਦੇ ਆ ਸੱਦੀ ਹੁੰਦੀ ਆ। ਅਸੀਂ ਤਾਂ ਆਪਣੇ ਦੋ ਕੁ ਜਣੇ ਪਹੁੰਚੇ ਆ, ਫਰੈਂਡ ਜਿਹੜਾ ਅਸੀਂ ਆਪਣਾ ਰਾਮ ਨੂੰ ਘਰ ਨੂੰ ਜਾਂਦੇ ਆ, ਠੀਕ ਆ ਭਾਜੀ।
ਹੂੰ
ਉੱਥੇ ਜਾਂਦੇ ਭਾਜੀ ਉਹਨਾਂ ਨੇ ਲੜਾਈ ਝਗੜਾ ਸ਼ੁਰੂ ਕਰ ਦਿੱਤਾ, ਬਹਿਸ ਵਸਈਆ ਸ਼ੁਰੂ ਕਰ
ਹੂੰ
ਉਹ ਕਹਿੰਦੇ ਕਾਰ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਭਾਜੀ, ਬਿਲਕੁਲ ਗਲਤ ਇਲਜ਼ਾਮ ਆ, ਬਿਲਕੁਲ ਕਾਰ ਖੋਹਣ ਦੀ ਕੋਸ਼ਿਸ਼ ਨਹੀਂ ਕੀਤੀ ਆ।
ਤੂੰ ਪਿੱਛੇ ਰਹਿ ਤੂੰ ਯਾਰ, ਅੱਗੇ ਕਿਆ ਕਰ
ਅੱਛਾ ਜੀ।
ਹਾਂਜੀ,
ਅੱਛਾ।
ਕੀ ਤੁਹਾਡਾ ਨਾਮ ਕੀ, ਕਿੱਥੇ ਰਹਿੰਦੇ ਤੁਸੀਂ ਭਾਜੀ?
ਮੇਰਾ ਨਾਮ ਭਾਜੀ ਰਵੀ ਭੋਲਾ ਵਾ। ਮੇਰੇ ਘਰ ਦਾ ਐਡਰੈਸ ਹੈ 372 ਮਿੱਠਾ ਬਾਜ਼ਾਰ, ਨੀਅਰ ਕਾਲੀ ਮਾਤਾ ਮੰਦਿਰ ਆ।
ਜਾ ਯਾਰ।
ਓਕੇ, ਤੇ ਇਹ ਜਿਹੜਾ ਵਿਵਾਦ ਹੋਇਆ ਸੀਗਾ ਕਿਸ ਚੀਜ਼ ਨੂੰ ਲੈ ਕੇ ਹੋਇਆ ਸੀਗਾ?
ਹਾਂਜੀ ਭਾਜੀ, ਅਸੀਂ ਉਹਨਾਂ ਕੋਲੋਂ 30,000 ਰੁਪਈਆ ਇੰਟਰਸਟ ਲਿੱਤਾ ਸੀਗਾ।
ਕਿਹਦੇ ਕੋਲੋਂ?
ਰਿਤਿਕ ਸਹਿਗਲ ਉਹਨਾਂ ਦਾ ਨਾਮ ਹੈ।
ਅੱਛਾ ਜੀ,
ਯਾਰ ਮੈਂ ਤੂੰ ਆਦਾ
ਕਚਹਿਰੀ ਚੌਂਕ ਆਪਣਾ ਰਾਈਟ ਸਾਈਡ ਪਾਰ ਕਰਦੇ ਹੋਏ ਐਮਨ ਹੋਟਲ ਦੇ ਬਿਲਕੁਲ ਸਾਹਮਣੇ ਉਹਨਾਂ ਦਾ ਆਫਿਸ ਆ।
ਅੱਛਾ ਜੀ।
10% ਇੰਟਰਸਟ ਤੇ ਅਸੀਂ ਉਹਨਾਂ ਨੂੰ ਚੈੱਕ ਆਪਣੀ ਗਿਰਵੀ ਰੱਖ ਕੇ ਅਸੀਂ ਉਹਨਾਂ ਨੂੰ ਇੰਟਰਸਟ ਤੇ ਪੈਸੇ ਲਿੱਤੇ ਸੀ।
ਉਹ ਚੈੱਕ ਦੇ ਦਿੱਤੇ ਸੀ ਉਹਨਾਂ ਨੂੰ।
ਹਾਂਜੀ ਬਿਲਕੁਲ ਭਾਜੀ।
ਕਿੰਨੇ ਪੈਸੇ ਲਿੱਤੇ ਸੀਗੇ ਭਾਜੀ?
ਉਹ ਕਿੰਨਾ ਗੱਲ
ਹਾਂਜੀ, 30,000 ਰੁਪਇਆ ਭਾਜੀ ਉਹਨਾਂ ਕੋਲੋਂ ਲਿੱਤਾ ਸੀ।
ਕਿੰਨੇ ਪੈਸੇ ਲਿੱਤੇ ਸੀਗੇ? ਮੋੜਿਆ ਕਿੰਨਾ ਉਹ 'ਚੋਂ?
ਨਹੀਂ ਮੋੜਿਆ ਹਾਲੇ ਭਾਜੀ ਕੁਛ ਨਹੀਂ ਹੈ।
ਹਜੇ ਕੋਈ ਨਹੀਂ ਮੋੜਿਆ।
ਹਾਂਜੀ।
ਤੇ
ਭਾਜੀ?
ਤੇ ਇੱਕ ਨਾ ਹੋਰ ਆਰੋਪ ਲਗਾ ਰਹੇ ਕੁਝ, ਇੱਕ ਤਾਂ ਪਹਿਲਾਂ ਕਾਰ ਖੋਹਣ ਦਾ ਸੀ ਆਰੋਪ ਇੱਕ ਵੱਡਾ, ਤੇ ਦੂਜਾ ਆਰੋਪ ਸੀਗਾ ਚੈਨ ਤੇ ਮੁੰਦਰੀ ਖੋਹਣ ਦਾ, ਉਹਦੇ ਬਾਰੇ
ਅੱਛਾ,
ਅੱਛਾ ਜੀ, ਚੈਨ।
ਕੀ ਸੱਚਾਈ ਹੈ?
ਕਹਿੰਦੇ 20 25 ਮੁੰਡੇ
ਤੇ ਉਹ ਕਹਿੰਦੇ ਕਿ 20 ਤੋਂ 25 ਮੁੰਡੇ ਆਂਦੇ ਆ ਤੇ ਸਾਡੀ ਚੈਨ ਤੇ ਪਹਿਲਾਂ ਸਾਡੇ ਨਾਲ ਕੁੱਟਮਾਰ ਕਰਦੇ ਆ, ਸਾਡੀ ਕਾਰ ਖੋਹਣ ਦੀ ਕੋਸ਼ਿਸ਼ ਕਰਦੇ ਆ ਔਰ ਸਾਡੀ ਚੈਨ ਤੇ ਮੁੰਦਰੀ ਖੋਹ ਕੇ ਲੈ ਜਾਂਦੇ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਤੇ ਉਹ ਇਹ ਵੀ ਕਹਿ ਰਹੇ ਕਿ ਸਾਡੇ ਮੁੰਡੇ ਨੋਨ ਨਹੀਂ ਹੈਗੇ, ਪਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਉਹਨਾਂ ਕੋਲ ਵਿਆਜ ਤੇ ਪੈਸੇ ਲਿੱਤੇ ਆ।
ਵਾਕਫ ਨਹੀਂ ਹੈ।
ਭਾਜੀ ਮੇਰੇ ਨੋਨ ਦੇ ਵਿੱਚ ਆ। ਅਗਰ ਤੁਸੀਂ ਆਪਣਾ ਮਤਲਬ ਕਿ ਇਹਨਾਂ ਦਾ ਇਨਫੋਰਮੇਸ਼ਨ ਕਢਾਓਗੇ ਤੇ ਆਪਣੇ ਨਾਲ ਸਾਡੇ ਸਕੂਲੇ ਪੜ੍ਹੇ ਹੋਏ ਆ 10th ਦੇ ਵਿੱਚ,
ਕਿਹੜੇ ਸਕੂਲ ਪੜ੍ਹਦੇ ਸੀ?
ਧਰਮਵਾਲ ਦਾ ਸਕੂਲ ਦੇ ਵਿੱਚ ਪੜ੍ਹੇ ਹੋਏ ਆ ਸਾਡੇ ਨਾਲ।
ਧਰਮਪਾਲ।
10th plus ਦੇ ਵਿੱਚ ਇਹਨਾਂ ਨੇ ਆਪਣਾ ਸਾਡੇ ਨਾਲ ਦੋਸਤ ਰਹੇ ਹੋਏ, ਨੌਨ ਦੇ ਵਿੱਚ ਰਹੇ ਆ।
ਮੈਂ ਤੁਹਾਡੇ ਨੌ ਸੀ, ਤੁਹਾਡੇ ਦੋਸਤ ਇਕੱਠੇ ਪੜ੍ਹੇ ਸੀ ਆਪਣੇ ਤੋਂ ਨੌਨ ਸੀਗੇ ਤੁਹਾਡੇ,
ਅਸੀਂ ਕੋਈ ਕੰਮ ਕਾਰ ਨੂੰ ਲੈ ਕੇ ਮਤਲਬ ਕਿ 30,000 ਰੁਪਇਆ ਇਹਨਾਂ ਦੇ ਕੋਲੋਂ।
ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਕੁਝ ਮੁੰਡੇ ਆਉਂਦੇ ਆ, ਜੋ ਉਹਨਾਂ ਵੱਲੋਂ ਕਿਹਾ ਗਿਆ ਕਿ ਕੁਝ ਮੁੰਡੇ ਆਉਂਦੇ ਆ, ਪਹਿਲਾਂ ਸਾਡੀ ਕਾਰ ਰੋਕੀ ਜਾਂਦੀ ਹੈ, ਪਹਿਲਾਂ ਸਾਡੀ ਕਾਰ ਖੋਹਣ ਦੀ ਕੋਸ਼ਿਸ਼ ਕਰਦੇ ਆ ਤੇ ਉਸ ਤੋਂ ਬਾਅਦ ਕੁਝ ਹੋਰ ਮੁੰਡੇ ਬੁਲਾ ਲੈਂਦੇ, 20 ਤੋਂ 25 ਮੁੰਡੇ ਆ ਜਾਂਦੇ, ਟੋਟਲ ਹੋ ਜਾਂਦੇ ਆ।
ਅੱਛਾ ਜੀ, ਅੱਛਾ ਜੀ,
ਹਮਲਾ ਕਰਦੇ ਤੁਹਾਡੇ।
ਉਸ ਤੋਂ ਬਾਅਦ ਹਮਲਾ ਕਰਦੇ ਆ ਤੇ ਸਾਡੀ ਇੱਕ ਚੈਨ ਤੇ ਇੱਕ ਮੁੰਦਰੀ ਖੋਹ ਕੇ ਲੈ ਜਾਂਦੇ ਆ।
ਬਿਲਕੁਲ। ਅੱਛਾ ਭਾਜੀ, ਉਹਨਾਂ ਨੂੰ ਪੁੱਛਣਾ ਹੈਗਾ।
ਇਹਦੇ ਬਾਰੇ ਦੱਸੋ ਕਿ ਸੱਚਾਈ, ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਵਿਆਜ ਤੇ ਪੈਸੇ ਦਿੱਤੇ ਸੀ ਉਹਨਾਂ ਕੋਲ।
ਸਭ ਤੋਂ ਪਹਿਲੀ ਗੱਲ ਤੇ ਇਹ ਆ ਕਿ ਇਹਨਾਂ ਨੇ ਸਾਨੂੰ ਖੁਦ ਬੁਲਾਇਆ, ਠੀਕ ਹੈ।
ਅੱਛਾ, ਇਹਨਾਂ ਨੇ ਬੁਲਾਇਆ ਤੁਹਾਨੂੰ?
ਅਗਰ ਅਸੀਂ ਗੱਲ ਕਰਦੇ ਹਾਂ, ਇਹ ਚੈਨ ਮੁੰਦਰੀ ਮਤਲਬ ਖੋਹਣ ਦੀ ਗੱਲ ਕਰਦੇ ਆ, ਤੇ ਅਸੀਂ ਮਾਈ ਰੰਗ ਜਿਹੜੇ ਮਿੱਠੇ ਬਾਜ਼ਾਰ ਮੋੜ ਤੇ ਅਸੀਂ ਇਹਨਾਂ ਦੇ ਆਪਣਾ ਰਿਕਾਰਡਿੰਗ ਕਢਵਾ ਸਕਦੇ ਆ ਜੋ ਬੈਂਕ
ਹੂੰ
ਉਹ ਤੋਂ ਕੈਮਰੇ ਲੱਗੇ ਹੋਣੇ ਸੀਸੀਟੀਵੀ ਸਾਰੇ,
ਦੇ। ਬਿਲਕੁਲ ਬਿਲਕੁਲ ਬਿਲਕੁਲ, ਉੱਥੇ ਸਭ ਸਭ।
ਨਹੀਂ, ਤੁਸੀਂ ਉੱਥੇ ਤੁਹਾਨੂੰ ਬੁਲਾਇਆ ਕਿਸ ਕੰਮ ਵਾਸਤੇ ਸੀ?
ਸਾਰਾ ਕਲੀਅਰ ਹੋ ਜਾਏਗਾ ਉੱਥੇ।
ਪੈਸੇ ਦੇਣ ਵਾਸਤੇ ਬੁਲਾਇਆ ਸੀ, ਕਿਸ਼ਤ ਦੇਣ ਵਾਸਤੇ ਬੁਲਾਇਆ ਸੀ?
ਨਹੀਂ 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 ਨਹੀਂ, ਇਹਨਾਂ ਨੇ ਸਾਨੂੰ ਉੱਥੇ ਬੁਲਾਇਆ ਸੀਗਾ ਲੜਾਈ ਝਗੜਾ ਕਰਨ ਲਈ।
ਹਾਂਜੀ,
ਹੂੰ
ਲੜਾਈ ਝਗੜਾ ਕਰਨ ਲਈ ਤੁਸੀਂ ਗਏ ਸੀ ਉੱਥੇ?
ਹਾਂਜੀ, ਅਸੀਂ ਨਹੀਂ ਗਏ ਸੀਗੇ, ਉਹਨਾਂ ਨੇ ਬੁਲਾਇਆ ਸੀਗਾ।
ਤੁਹਾਨੂੰ ਨਹੀਂ ਹਾਂਜੀ, ਨਹੀਂ ਤੁਹਾਨੂੰ
ਨਹੀਂ, ਤੁਹਾਨੂੰ ਪਤਾ ਸੀ ਕਿ ਝਗੜਾ ਕਰਨ ਉੱਥੇ ਬੁਲਾਇਆ ਜਾਂ ਉੱਦਾਂ ਬੁਲਾਇਆ, ਕਿਸ ਕਾਰਨ ਤੋਂ ਬੁਲਾਇਆ ਉੱਥੇ?
ਨਹੀਂ, ਸਾਨੂੰ ਕੁਝ ਨਹੀਂ ਪਤਾ ਸੀ।
ਵੀ ਤੁਸੀਂ ਫਿਰ ਕਿਸ ਤਰ੍ਹਾਂ
ਇੱਕ ਤੁਸੀਂ ਕਹਿ ਰਹੇ ਹੋ ਤੁਹਾਡੇ ਘਰ ਵੀ ਪਹਿਲਾਂ ਆਏ ਸੀਗੇ, ਉਹ ਕੀ ਕਾਰਨ ਸੀ, ਉੱਥੇ ਕੀ ਹੋਇਆ ਸੀ ਸਾਰੀ ਗੱਲਬਾਤ?
ਮੈਂ ਤੁਹਾਨੂੰ ਉਹੀ ਗੱਲ ਦੱਸਦਾ ਪਿਆ, ਇਹਨਾਂ ਨੇ ਸਾਡੇ ਘਰ ਦੇ ਵਿੱਚ ਕੋਈ ਮਤਲਬ ਕਿ ਆਪਣਾ ਗੋਲੀ ਨਾਮ ਦਾ ਬੰਦਾ ਭੇਜਿਆ ਵਾ, ਜਿਹਨੂੰ ਅਸੀਂ ਮਤਲਬ ਕਿ ਸ਼ੋਰਟ ਫਾਰਮ ਦੇ ਵਿੱਚ ਗੋਲੀ ਕਹਿੰਦੇ ਹਾਂ।
ਓਏ। ਹੂੰ
ਉਹਨਾਂ ਨੇ ਉਸ ਨਾਮ ਦਾ ਬੰਦਾ ਭੇਜਿਆ ਵਾ, ਉਹਨੂੰ 200-400 ਰੁਪਏ ਦਿਹਾੜੀ ਤੇ ਬੰਦਾ ਭੇਜਿਆ ਵਾ।
ਹੂੰ
ਜੇ ਤੁਸੀਂ ਕਹੋਗੇ ਮੈਂ ਰਿਕਾਰਡਿੰਗ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ।
ਹੂੰ
ਅੱਛਾ, ਉਹ ਉਹਨੇ ਜਾ ਕੇ ਕੀ ਕੀਤੀ ਗੱਲਬਾਤ ਘਰ?
ਉਹਨੇ ਉਹ ਸਾਡੇ ਘਰ ਗਿਆ ਵਾ, ਅਸੀਂ ਥੋੜਾ ਮਤਲਬ ਕਿ ਆਪਣੇ ਘਰ ਤੋਂ ਬਾਹਰ ਸੀਗੇ ਤੇ ਮੇਰਾ ਛੋਟਾ ਬ੍ਰਦਰ ਆ, ਇਹ ਵੀ ਬਾਹਰ ਸੀਗਾ, ਤੇ ਉਹਨੇ ਘਰ ਜਾ ਕੇ ਮੇਰੀ ਮਾਤਾ ਨੀਚੇ ਗਈ ਹੋਣੀ ਆ ਤੇ ਉਹਨਾਂ ਨਾਲ ਉਹਨਾਂ ਨੇ ਬੜੀ ਬਦਤਮੀਜ਼ੀ ਕੀਤੀ ਆ, ਮਤਲਬ ਕਿ ਬਹੁਤ ਗਲਤ ਵਿਵਹਾਰ ਕੀਤਾ ਵਾ।
ਬਦਤਮੀਜ਼ ਬਦਲਾ ਕੀਤਾ ਉਹ?
ਹੂੰ
ਅੱਛਾ, ਉਹ ਮੁੰਡੇ ਵੱਲੋਂ।
ਤੇ ਜਦੋਂ ਅਸੀਂ ਉਹਨਾਂ ਨੂੰ ਫੋਨ ਕੀਤਾ ਇੱਕ ਦੋ ਨੰਬਰ ਤੋਂ ਤੇ ਉਹਨਾਂ ਨੇ ਬਲੋਕ ਦੇ ਵਿੱਚ ਪਾ ਦਿੱਤਾ।
ਤੁਸੀਂ ਵੀ ਨਾਲ ਸੀ ਉਹਨਾਂ ਦੇ ਹੈਂ? ਤੁਹਾਨੂੰ ਪਤਾ ਪੂਰੀ ਖਬਰ ਦਾ ਜਾਣਕਾਰੀ ਹੈ?
ਤੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਇਹਨਾਂ ਦੇ ਇੰਟਰਸਟ 'ਚ ਪੈਸੇ ਦੇਣੇ ਸੀਗੇ।
ਹੂੰ
ਉਹਨਾਂ ਨੇ ਸਾਨੂੰ 200-400 ਰੁਪਇਆ ਦਿਹਾੜੀ ਤੇ ਦੇ ਕੇ ਭੇਜਿਆ ਸਾਨੂੰ ਕਿ ਮੈਂ ਚਿੱਟਾ ਲਾਨਾ।
ਹੂੰ ਅੱਛਾ, ਉਹ ਮੁੰਡਿਆਂ ਨੇ।
ਅੱਛਾ, ਉਹ ਮੁੰਡੇ ਨੇ ਕਿਹਾ।
ਹਾਂਜੀ, ਉਹ ਦਾਨਿਸ਼ਮੰਦਾਂ ਦੇ ਵਿੱਚ ਰਹਿੰਦੇ ਆ। ਜੇ ਕਹਿੰਦੇ ਹੋ ਤਾਂ ਕੱਲ ਤੁਹਾਨੂੰ ਮੈਂ ਉਹਨਾਂ ਦਾ ਲਾਈਵ ਇੰਟਰਵਿਊ ਕਰਵਾ ਵੀ ਦੂੰਗਾ, ਕੋਈ ਦਿੱਕਤ ਨਹੀਂ ਹੈ।
ਹੂੰ
ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਕੋਲ ਸਿਰਫ ਆਫਿਸ ਜਾਂਦਾ ਵਾਂ, 200-400 ਰੁਪਏ ਮੈਨੂੰ ਇਹ ਦਿਹਾੜੀ ਦਿੰਦੇ ਆ, ਮੈਂ ਲਾਈਵ ਇੰਟਰਵਿਊ ਦੇ ਵਿੱਚ ਦੋ ਚਿੱਟਾ ਲਾਉਂਦਾ ਵਾਂ, ਇਹਨਾਂ ਨੇ ਮੈਨੂੰ ਉਹ ਪੈਸੇ ਦਿੱਤੇ ਆ। ਤੇ ਇਹਨਾਂ ਨੇ ਕਿਹਾ ਉਹਦੇ ਘਰ ਦੇ ਬਾਹਰ ਜਾ ਕੇ ਗਾਲਾਂ ਕੱਢਣੀਆਂ, ਗਵਾਂਢੀਆਂ ਤੱਕ ਨੂੰ ਸੁਣੇ।
ਹੂੰ ਅੱਛਾ, ਤੁਹਾਡੇ ਗੁਆਂਢੀਆਂ ਨੇ ਵੀ ਸੁਣਿਆ ਸਾਰਾ?
ਅੱਛਾ, ਉਹ ਜਿਹੜੇ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਉਹਨਾਂ ਵੱਲੋਂ ਕਹੀ ਗਈ ਇਹ ਵਾਲੀ ਗੱਲ?
ਭਾਈ ਤੁਸੀਂ ਇਹ ਦੱਸੋ ਜੀ, ਤੁਸੀਂ
ਹਾਂਜੀ
ਜਿਹੜੇ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਆ ਕਿ ਸਾਡੀ ਚੈਨ ਤੇ ਉਹ ਮੁੰਦਰੀ ਆ, ਉਹਨਾਂ ਵੱਲੋਂ ਇਹ ਗੱਲ ਕੀਤੀ ਗਈ ਸੀ ਜਿਨ੍ਹਾਂ ਕੋਲ ਤੁਸੀਂ ਵਿਆਜ ਤੇ ਪੈਸੇ ਲਿੱਤੇ ਆ?
ਭਾਜੀ, ਹਾਂਜੀ,
ਨਹੀਂ, ਤੁਹਾਡੀ ਗੱਲ ਜਿਹੜੀ ਨਾ ਡਿਫਰ ਕਰ ਰਹੀ ਹੈ, ਉਹ ਕੁਝ ਕਹਿ ਰਹੇ, ਤੁਸੀਂ ਕੁਝ ਕਹਿ ਰਹੇ ਹੋ। ਹੁਣ ਉਹ ਇਹ ਕਹਿ ਰਹੇ ਨੇ ਸਾਡੀ ਕਾਰ ਖੋਹਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਤੁਹਾਨੂੰ ਇਹ ਗੱਲ ਕਹੀ,
ਕੀ ਡਿਫਰੈਂਸ ਕਰ ਰਹੀ ਤੁਸੀਂ ਦੱਸੋ ਭਾਜੀ। ਅੱਛਾ, ਇਹਨਾਂ ਦੀ ਕਾਰ ਖੋਹਣ ਦੀ ਕੋਸ਼ਿਸ਼ ਕੀਤੀ ਬਾਊ ਜੀ।
ਹੂੰ ਜੋ ਉਹਨਾਂ ਨੇ ਆਰੋਪ ਲਗਾਏ ਭਾਜੀ।
ਇਹੀ ਉਹਨਾਂ ਨੇ ਕਿਹਾ ਜੀ, ਜੋ ਆਰੋਪ ਲਗਾਏ, ਅਸੀਂ ਨਹੀਂ ਕਹਿ ਰਹੇ ਬੇਟਾ, ਅਸੀਂ ਤਾਂ ਜੋ ਕਹਿ ਰਹੇ ਆ।
ਬਾਊ ਜੀ, ਸਾਡਾ ਨਾਮ ਹੈਗਾ ਰਵੀ ਭੋਲਾ, ਸਾਡੀ ਉਮਰ ਹੈਗੀ 25 ਸਾਲ।
ਹੂੰ
ਤੁਸੀਂ ਮਿੱਠੇ ਵਿਆਹ ਤੋਂ ਲੈ ਕੇ ਸੁਨਿਆਰੇ ਵਿਆਹ ਤੱਕ ਦੇ ਵਿੱਚ ਕਿਸੇ ਨੂੰ ਵੀ ਜਾਂਚ ਪੜਤਾਲ ਕਰੋ, ਤੁਹਾਨੂੰ ਖੁਦ ਪਤਾ ਚੱਲ ਜਾਏਗਾ ਕਿਹਨਾਂ ਨੇ ਕਿਹਨਾਂ ਦੀ ਕਾਰ ਖੋਹਣ ਦੀ ਕੋਸ਼ਿਸ਼ ਕੀਤੀ ਹੈ ਜਾਂ ਨਹੀਂ ਕੀਤੀ।
ਹੂੰ
ਨਹੀਂ, ਅਸੀਂ ਤੁਹਾਡੇ ਤੇ ਇਲਜ਼ਾਮ ਨਹੀਂ ਲਗਾ ਰਹੇ, ਆਪਾਂ ਇਹ ਉਹ ਇਲਜ਼ਾਮ ਲਗਾ ਰਹੇ
ਉਹ ਲਗਾ ਰਹੇ ਭਾਜੀ।
ਅਸੀਂ ਤੇ
ਆ, ਕਿਉਂਕਿ ਆਪਾਂ ਉਹਨਾਂ ਦੀ ਖਬਰ ਕਰਕੇ ਆਏ ਪਹਿਲਾਂ।
ਉਹ ਇਲਜ਼ਾਮ ਲਗਾ ਰਹੇ ਆ।
ਸਾਨੂੰ ਸਾਡੇ ਰੱਬ ਨੇ ਇੰਨੇ ਕੁ ਜੋਗਾ ਕੀਤਾ ਵਾ ਕਿ ਅਸੀਂ ਕਿਸੇ ਦੀ ਕੀ ਕਾਰ ਖੋਣੀ ਆ, ਅਸੀਂ ਆਪਣੇ ਆਪ ਖੁਦ ਇੰਨੇ ਜੋਗੇ ਹੈਗੇ।
ਇਸ ਗੱਲ ਤੋਂ
ਤੁਸੀਂ ਕਿੰਨੇ ਬੰਦੇ ਗਏ ਸੀ ਭਾਜੀ ਉੱਥੇ?
ਕਿੱਥੇ?
ਉੱਥੇ ਮਾਈ ਰੰਗੇ ਉਹਨਾਂ ਦੇ ਕੋਲ ਮਿਲਣ ਵਾਸਤੇ,
ਉਹਨਾਂ ਕੋਲ, ਉਹ ਮੁੰਡਿਆਂ ਕੋਲ ਜਿੱਥੇ
ਕਿਹੜੀ ਜਗ੍ਹਾ?
ਜਿੱਥੇ ਇਹ ਜਿਹੜਾ ਝਗੜਾ ਹੋਇਆ ਸਾਰਾ,
ਜਿੱਥੇ ਤੁਹਾਡਾ ਝਗੜਾ ਹੋਇਆ।
ਝਗੜਾ ਹੋਇਆ ਸਾਰਾ।
ਅਸੀਂ ਦੋ ਜਣੇ ਗਏ।
ਉਹ ਕਹਿੰਦੇ 25 ਜਾਣੇ ਸੀਗੇ।
ਉਹ ਕਹਿੰਦੇ 20 25 ਜਾਣੇ ਆਏ ਆ।
ਉਹਨਾਂ ਨੂੰ ਕਹੋ ਸਾਬਿਤ ਕਰੋ, ਜੋ ਤੁਸੀਂ ਕਹੋਗੇ ਅਸੀਂ ਦੇਵਾਂਗੇ।
ਉਹ ਵੀ ਕਹਿ ਰਹੇ ਕਿ ਸੀਸੀਟੀਵੀ ਕਢਾ ਲਓ, ਮੈਂ ਚੈਨ ਪਾਈ ਸੀ, ਉਹਨਾਂ ਨੇ ਚੈਨ ਖੋਈ ਹੈ, ਸਭ ਕੁਝ
ਇੱਕ
ਕਢਵਾਓ,
ਕਢਾ ਲਓ, ਸਾਹਮਣੇ ਕੈਮਰੇ ਮੁੰਦਰੀ ਵੀ ਦੱਸੀ ਜਾ ਰਹੀ
ਮੁੰਦਰੀ ਦੇ
ਮੈਂ ਤਾਂ
ਹੈ।
ਚੈਨ ਦੱਸੀ ਜਾ ਰਹੀ ਉਹਨਾਂ ਵੱਲੋਂ।
ਕਹਿੰਦਾ ਕਢਵਾਓ, ਮਿੰਟ ਲਾਓ।
ਹੂੰ
ਇੱਧਰ ਬਾਊ ਜੀ ਮਾਈਰੰਗੇੜ ਦੀ ਗੱਲ ਕਰਦੇ ਆ, ਮਾਈਰੰਗੇੜ ਤੇ ਬਹੁਤ ਵੱਡਾ ਏਰੀਆ, ਠੀਕ ਹੈ ਜੀ, ਉੱਥੇ ਤੇ ਬਹੁਤ ਦੁਨੀਆ ਆਂਦੀ ਜਾਂਦੀ ਸਵੇਰ ਦੀ।
ਹੂੰ ਹੂੰ
ਤੁਸੀਂ ਸੀਸੀਟੀਵੀ ਕਢਾਓ, ਅਗਲੇ ਚੈਨ ਸਾਬਿਤ ਕਰਦੇ ਆ, ਅਸੀਂ ਸਭ ਕੁਝ ਦੇਵਾਂਗੇ।
ਹੂੰ
ਅੱਛਾ, ਸੱਚਾਈ ਕੀ ਸੀ ਇਹ ਦੱਸ ਦਿਓ, ਸ਼ੋਰਟ ਦੇ ਵਿੱਚ ਦੱਸ ਦਿਓ, ਸ਼ੋਰਟ
ਸ਼ੋਰਟ ਚ ਦੱਸ ਦਿਓ ਹੁਣ ਕੀ।
ਸੱਚਾਈ ਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਦੱਸ ਦਿੱਤੀ ਆ, ਅਸੀਂ ਉਹਨਾਂ ਕੋਲੋਂ 30,000 ਰੁਪਇਆ ਇੰਟਰਸਟ ਰੇਟ ਲਿੱਤਾ ਸੀਗਾ, 10% ਇੰਟਰਸਟ ਰੇਟ ਲਿੱਤਾ ਸੀਗਾ, ਦੋ ਚੈੱਕ ਦਿੱਤੇ ਸੀਗੇ,
ਜੀ। ਅੱਛਾ ਜੀ,
ਹੂੰ
ਅੱਛਾ ਜੀ।
ਪਲੱਸ ਅੰਗੂਠਾ ਲਗਾ ਦਿੱਤਾ ਸੀਗਾ,
ਹੂੰ
ਹੂੰ
ਠੀਕ ਹੈ ਜੀ।
ਹੂੰ
2 ਮਹੀਨੇ ਦਾ ਅਸੀਂ ਉਹਨਾਂ ਨੂੰ ਵਿਆਜ ਨਹੀਂ ਦਿੱਤਾ ਸੀ।
ਹੂੰ
ਹੂੰ
ਹੈਂ, 2 ਮਹੀਨੇ ਦਾ ਅਸੀਂ ਉਹਨਾਂ ਨੂੰ ਵਿਆਜ ਨਹੀਂ ਦਿੱਤਾ ਸੀਗਾ।
ਹੂੰ ਹੂੰ ਹੂੰ
ਹੂੰ
ਕਰਦੇ ਕਰਦੇ ਉਹਨਾਂ ਨੇ ਕੋਈ ਨਸ਼ੇੜੀ ਬੰਦਾ ਸਾਡੇ ਘਰ ਦੇ ਵਿੱਚ ਭੇਜਿਆ।
ਮਤਲਬ ਤੁਸੀਂ ਕਿੰਨੇ ਪੈਸੇ ਲਿੱਤੇ ਸੀਗੇ
ਠੀਕ ਹੈ।
30,000 ਅਸੀਂ
ਤੇ ਉਹਨਾਂ ਨੇ ਕਿੰਨੇ ਪੈਸੇ ਬਣਾਤੇ?
ਮੇਰੀ ਗੱਲ ਸੁਣੋ, ਅਸੀਂ 30,000 ਰੁਪਇਆ ਇੰਟਰਸਟ ਰੇਟ ਲਿੱਤਾ ਸੀਗਾ। 2 ਮਹੀਨਿਆਂ ਦੇ ਵਿੱਚ ਅਸੀਂ ਸਮਝ ਲਓ ਕਿ ਸਾਡੇ ਕੋਲ ਵਿਆਜ ਨਹੀਂ
ਤੁਸੀਂ 2 ਮਹੀਨੇ ਵਿਆਜ ਨਹੀਂ ਦਿੱਤਾ, ਉੱਤੋਂ ਉਹਨਾਂ ਨੇ ਕਿੰਨੇ ਪੈਸੇ ਬਣਾਤੇ?
ਦਿੱਤਾ ਗਿਆ, ਕਿਉਂਕਿ ਤੁਹਾਡੇ ਸਾਹਮਣੇ ਬਈ ਵਿਆਜ ਦੇ
ਉਹਨਾਂ ਨੇ ਕਿੰਨੇ ਪੈਸੇ ਬਣਾਤੇ?
ਪੈਸੇ ਕਿੰਨੇ ਬਣਾਤੇ ਭਾਜੀ ਫਿਰ ਉਹਨਾਂ ਨੇ 2 ਮਹੀਨੇ ਦੇ?
ਵਿੱਚ ਛੇਤੀ ਲੱਗ ਉਹਨਾਂ ਨੇ 1,40,000 ਰੁਪਇਆ ਬਈ ਸੰਮਣ ਬਣਾਇਆ ਵਾ।
30,000 ਤੇ 2 ਮਹੀਨਿਆਂ 'ਚ 1,40,000 ਬਣਾਤਾ।
ਮੇਰੇ ਕੋਲ ਰਿਕਾਰਡ ਦੇ ਵਿੱਚ ਸੰਮਣ ਪਿਆ, ਕਹਿੰਦੇ ਉਹਦੇ ਪੇਸ਼ ਕਰ ਵੀ
ਤੂੰ ਬਾਅਦ
ਅੱਛਾ, ਸਾਰਾ ਤੁਹਾਡੇ ਕੋਲ ਪ੍ਰੂਫ ਪਿਆ ਹੋਇਆ ਇਸ ਬਾਰੇ?
ਦਊਂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਨਹੀਂ ਤੁਹਾਡੇ ਕੀ ਨਹੀਂ ਤੁਹਾਨੂੰ ਸਮਝ ਆਇਆ
ਪਿਆ ਭਾਜੀ 1,40,000 ਦਾ ਸੰਮਣ ਆਇਆ ਮੇਰੇ ਕੋਲ।
ਉਹ ਯਾਰ ਤੂੰ
ਕਿ ਪੈਸੇ ਲਏ ਕਦੋਂ ਸੀਗੇ ਤੁਸੀਂ ਭਾਜੀ?
ਹਾਂਜੀ
ਕਰ ਲਾ ਫਿਰ, ਅੱਲਾ ਵੜ ਯਾਰ,
ਇੱਕ ਮਿੰਟ,
ਭਾਜੀ, ਮੈਂ ਪੈਸੇ ਲਿੱਤੇ ਸੀਗੇ ਅੱਜ ਤੋਂ 4
ਬੱਚੇ ਵਾਲੇ ਗੱਲਾਂ ਕਰੀ ਜਾਂਦਾ ਯਾਰ ਤੂੰ ਦੱਸ।
ਇੱਕ ਮਿੰਟ,
ਮਹੀਨੇ ਪਹਿਲਾਂ।
ਅੱਛਾ, ਉਹਨਾਂ ਨੇ ਤੁਹਾਡੇ ਕੇਸ ਕੀਤਾ ਹੁਣ?
ਹਾਂਜੀ, ਨਹੀਂ ਕੀਤਾ ਭਾਜੀ।
ਕੇਸ ਕੀਤਾ 1,30,000 ਦਾ? ਤੁਸੀਂ ਆਪ ਕਹਿ ਰਹੇ ਸਮਝ ਕੀਤੇ 1,30,000।
ਭਾਜੀ ਉਹਨਾਂ ਨੇ ਸਾਡੇ ਘਰ ਦੇ ਵਿੱਚ ਬਿਲਕੁਲ ਸੰਮਣ ਭਿਜਵਾਏ ਆ, ਆਸ਼ੀਸ਼ ਮਲਹੋਤਰਾ ਵਕੀਲ ਥਰੂ ਉਹਨਾਂ ਨੇ ਸੰਮਣ ਭਿਜਵਾਏ ਆ।
ਖਤਮ ਹੋ ਗਏ ਬਸ।
ਅੱਛਾ ਜੀ।
ਕਹਿੰਦੇ ਉਹ ਤੇ ਕੱਲ੍ਹ ਤੁਹਾਨੂੰ ਪੇਸ਼ ਕਰ ਦੇਵਾਂਗੇ।
ਨਹੀਂ ਨਹੀਂ, ਉਹ ਨਹੀਂ ਗੱਲ ਬੇਟਾ, ਆਪਾਂ ਤੁਹਾਡੀ ਸੱਚਾਈ ਜਾਣਨਾ ਚਾਹੁੰਦੇ, ਸੱਚਾਈ ਹੈ ਕੀ ਹੈ?
ਹੈ ਕੀ ਸੱਚਾਈ?
ਸੱਚਾਈ ਤੁਹਾਨੂੰ ਦੱਸ ਦਿੱਤੀ ਬਾਈ, ਇਸ ਤੋਂ ਜ਼ਿਆਦਾ ਸੱਚਾਈ ਕੀ ਦੱਸੀ।
ਮੈਂ 30,000 ਦਾ 30,000 ਦਾ 1,40,000 ਸਮਝ ਭੇਜਤਾ ਤੁਹਾਨੂੰ, ਇਹ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਇਹ ਆਰੋਪ ਲਗਾ ਰਹੇ ਹੋ।
ਮਤਲਬ 2 ਮਹੀਨਿਆਂ 'ਚ 30,000 ਤੇ 1,40,000 ਬਣਾਤਾ।
ਹੁਣ ਤਾਂ ਹਾਂਜੀ ਹਾਂਜੀ,
ਚੈੱਕ ਜਿਹੜੇ ਸੀਗੇ ਬਲੈਂਕ ਸੀਗੇ ਕਿ ਉੱਥੇ
ਬਲੈਂਕ ਸੀਗੇ, ਬੈਂਕ ਆਫ ਬੜੌਦਾ ਅਕਾਊਂਟ ਦੇ ਬੈਂਕ ਸੀਗੇ।
ਤੇ ਇਹਨਾਂ ਦਾ ਫਾਈਨੈਂਸ ਦਾ ਕੰਮ ਹੈ ਕੋਈ ਜਾਂ ਉੱਦਾਂ ਫਾਈਨੈਂਸ ਤੇ ਪੈਸੇ ਦਿੰਦੇ ਆ?
ਨਹੀਂ ਕਿੰਨਾ
ਨਹੀਂ।
ਕੋਈ ਏਜੰਸੀ ਇਹਨਾਂ ਦੀ ਫਾਈਨੈਂਸ ਦੀ, ਕੋਈ ਏਜੰਸੀ ਕੁਛ?
ਨਹੀਂ,
ਹਾਂ, ਉੱਦਾਂ ਪੈਸੇ ਦਿੰਦੇ ਆ।
ਤੁਸੀਂ ਕਿੰਨਾ ਪੜ੍ਹੇ ਹੋ ਭੁੱਲਾ ਜੀ?
ਮੈਂ ਬੋਈ ਗ੍ਰੈਜੂਏਸ਼ਨ ਕੀਤੀ।
ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਤੇ ਬਲੈਂਕ ਚੈੱਕ ਦੇ ਦਿੱਤੇ ਉਹਨਾਂ ਨੂੰ?
ਹਾਂਜੀ ਹਾਂਜੀ, ਜ਼ਰੂਰਤ ਸੀਗੀ ਪੈਸਿਆਂ ਦੀ, ਕੰਮ ਕਾਰ ਨੂੰ ਲਾਣੇ ਸੀਗੇ, ਇਸ ਲਈ ਦੇ ਦਿੱਤੇ।
ਹੂੰ
ਤੇ ਉਹ ਅਗਰ ਬਲੈਂਕ ਚੈੱਕ ਤੇ ਵੈਸੇ ਦੇਈਦੇ ਨਹੀਂ, ਅਮਾਉਂਟ ਭਰ ਕੇ ਦੇਈਦੇ ਚੈੱਕ। ਇਹ ਤਾਂ ਇੱਕ ਮੈਟ੍ਰਿਕ ਪਲੇਟ ਜਿਹੜਾ ਬੰਦਾ ਹੈਗਾ ਉਹਨੂੰ ਵੀ ਆਪਾਂ ਕਹੀਏ ਪੁੱਛੀਏ ਤਾਂ ਉਹ ਵੀ ਕਹੇਗਾ ਮੈਂ ਚੈੱਕ ਦੇਣੇ ਤੇ ਤੁਸੀਂ ਅਮਾਉਂਟ ਭਰ ਕੇ ਦੇਣੇ, ਤੁਸੀਂ ਬਲੈਂਕ ਦੇ ਦਿੱਤੇ।
ਨਹੀਂ ਬਾਊ ਜੀ, ਅਗਰ ਤੁਹਾਨੂੰ ਜ਼ਰੂਰਤ ਹੋਊਗੀ ਕਦੀ ਤੁਸੀਂ ਜਾਓਗੇ ਲੈਣ ਤਾਂ ਤੁਹਾਨੂੰ ਪਤਾ ਚੱਲ ਜਾਏਗਾ, ਸਿੱਧੀ ਜਿਹੜੀ
ਹੂੰ
ਮਤਲਬ ਫਾਈਨੈਂਸਰ ਸਾਰੇ ਇਹੀ ਕੰਮ ਕਰਦੇ ਆ, ਬਲੈਂਕ ਚੈੱਕ ਹੀ ਲੈਂਦੇ ਆ।
ਗੱਲ ਹੈ। ਬਿਲਕੁਲ, ਪ੍ਰਾਈਵੇਟ ਫਾਈਨੈਂਸਰ ਇਹੀ ਕੰਮ ਕਰਦੇ ਆ। ਅਗਲੇ ਤੁਹਾਡੇ ਕੋਲ ਆਪਣੀ ਕੋਈ ਵੀ ਤੁਹਾਡੇ ਕੋਲ ਅਗਰ ਕੋਈ ਛੋਟੀ ਮੋਟੀ ਜਗ੍ਹਾ ਜਾਂ ਕੁਛ ਆ ਜਾਂ ਕੁਛ, ਉਹ ਵੀ ਤੁਹਾਡੇ ਕੋਲ ਅਗਲੇ ਗਿਰਵੀ ਰਖਵਾਉਂਦੇ ਆ, ਪਲੱਸ ਬੈਂਕ ਚੈੱਕ ਵੀ ਲੈਂਦੇ ਆ, ਫਿਰ ਤੁਹਾਨੂੰ ਪੈਸੇ ਦਿੰਦੇ ਆ।
ਤੇ ਤੁਹਾਡਾ ਹੁਣ ਇਹ ਕੀ ਆਰੋਪ ਹੈ ਕਿ ਜਿਹੜੇ ਐਲੀਗੇਸ਼ਨ ਜਿਹੜੇ ਲਗਾ ਰਹੇ ਤੁਹਾਡੇ ਤੇ ਲੁੱਟ ਖੋਹ ਦੇ, ਕਿ ਸਾਰੇ ਐਵੇਂ ਹੀ ਲਗਾ ਰਹੇ ਨੇ ਜੀ?
ਇੱਕ ਮਾਰਕੁੱਟ ਦੇ ਆਰੋਪ ਵੀ ਲਗਾ ਰਹੇ ਕੁਛ, ਉਹ ਮਾਰਕੁੱਟ ਕਹਿੰਦੇ ਉਹਨਾਂ ਵੱਲੋਂ।
ਬਿਲਕੁਲ ਝੂਠ ਆ ਭਾਜੀ, ਮੇਰੀ ਗੱਲ ਸੁਣੋ। ਨਹੀਂ ਨਹੀਂ, ਮੇਰੀ ਗੱਲ ਸੁਣੋ ਭਾਜੀ, ਮੈਂ ਤੁਹਾਨੂੰ ਇੱਕ ਸਾਫ਼ ਸਪਸ਼ਟ ਸਾਰੀਆਂ ਗੱਲਾਂ ਦੱਸਦਾ ਕਰਦਾ। ਮੇਰਾ ਨਾਮ ਰਵੀ ਭੋਲਾ, ਠੀਕ ਆ ਭਾਜੀ, ਤੇ ਰਿਤਿਕ ਸਹਿਗਲ ਤੋਂ ਮੈਂ 30,000 ਰੁਪਈਆ ਫਾਈਨੈਂਸ 'ਤੇ ਲਿੱਤਾ ਸੀਗਾ, 10% ਲਿੱਤਾ ਸੀਗਾ, ਦੋ ਚੈੱਕ ਇਹਨਾਂ ਨੂੰ ਦਿੱਤੇ ਸੀਗੇ, ਪਲੱਸ ਬਲੈਂਕ ਥੰਬ ਲਗਾ ਕੇ।
ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਹੀ ਪੁੱਛੀ ਸੀ, ਹੁਣ ਇੱਕ ਵਾਰ ਦੁਬਾਰਾ ਫਿਰ ਦੱਸ ਦਿਓ ਕਿ ਜਿਹਦਾ ਤੁਸੀਂ ਨਾਂ ਲੈ ਰਹੇ ਹੋ, ਉਹਦੀ ਏਜੰਸੀ ਹੈ ਫਾਈਨੈਂਸ ਦੀ?
ਅੱਜ ਤੋਂ 3 ਮਹੀਨੇ ਪਹਿਲਾਂ, ਅੱਜ ਤੋਂ 3 ਮਹੀਨੇ।
ਕੋਈ ਫਾਈਨੈਂਸ ਦਾ ਕੰਮ ਏਦਾਂ
ਨਹੀਂ ਭਾਜੀ,
ਉਦਾਂ ਹੀ ਦਿੰਦਾ।
ਕਰਦਾ ਜਾਂ ਵੈਸੇ ਦਿੰਦਾ ਉਹ?
ਨਹੀਂ ਭਾਜੀ, ਉਹਨਾਂ ਦੀ ਕੋਈ ਏਜੰਸੀ ਨਹੀਂ ਆ।
ਰਿਤਿਕ ਸਹਿਗਲ ਕੌਣ ਨੇ?
ਰਿਤਿਕ ਸਹਿਗਲ ਭਾਜੀ ਸਾਡੇ, ਹਾਂਜੀ, ਇਹਨਾਂ ਦਾ ਦਫ਼ਤਰ ਕਚਹਿਰੀ ਚੌਂਕ ਅਸੀਂ ਪਾਰ ਕਰਦੇ ਹਾਂ ਤੇ ਪਲੱਸ M1 hotel ਦੇ ਸਾਹਮਣੇ।
ਕੋਈ ਦਫ਼ਤਰ ਹੈਗਾ ਉਹਦਾ? ਜੇ ਦਫ਼ਤਰ ਹੈਗਾ ਫਿਰ ਏਜੰਸੀ ਹੋਏਗੀ, ਤਾਂ ਦਫ਼ਤਰ ਬਣਾਉਣਾ ਉਹਨੇ। ਜੇ ਉਹਨੇ ਦਫ਼ਤਰ ਬਣਾਇਆ, ਫਿਰ ਕੋਈ ਏਜੰਸੀ ਹੋਏਗੀ ਨਾ ਉਹਦੇ ਕੋਲ ਕੁਛ ਫਾਈਨੈਂਸ ਦੀ।
ਮੈਂ ਉਹੀ ਤੁਹਾਨੂੰ ਦੱਸ ਰਿਹਾ, ਇਹ ਕਚਹਿਰੀ ਚੌਂਕ ਪਾਰ ਜਦੋਂ ਕਰਦੇ ਆ, M1 hotel ਬਿਲਕੁਲ ਦੇ ਸਾਹਮਣੇ ਪਾਰਕ ਜਾਂਦਾ ਤੇ ਉਹਨਾਂ ਨਾਲ ਹੀ ਸਾਈਕਲ ਏਜੰਸੀ ਦੇ ਨਾਮ ਤੇ ਨਾ ਆਫਿਸ ਆ।
ਏਜੰਸੀ ਕੋਈ ਬਣਾਈ ਪਈ ਨਾ ਉਹਨਾਂ ਨੇ ਕੋਈ?
ਤੇ ਭਾਜੀ ਅਗਰ ਇਹ ਜੇ ਤੁਹਾਡੇ ਨਾਲ ਮਤਲਬ ਕਿ ਲੋ ਕੁੱਟ ਮਾਰਦੀ ਤੁਹਾਡੇ ਨਾਲ ਜੋ ਵੀ ਆ ਗੱਲ ਕਰਦੇ ਆ ਤੇ
ਭਾਜੀ ਇੱਕ ਮਿੰਟ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡੇ ਕੋਲ ਕੁੱਟਮਾਰ ਨਹੀਂ ਕੀਤੀ ਗਈ?
ਸਾਡੇ ਨਾਲ ਭਾਈ ਉਲਟਾ ਗੋਡਾ ਮਾਰ ਹੋਈ ਆ।
ਅੱਛਾ, ਤੁਹਾਡੇ ਨਾਲ ਕੁੱਟਮਾਰ ਹੋਈ ਹੈ?
ਹਾਂਜੀ ਹਾਂਜੀ, ਬਿਲਕੁਲ।
ਅੱਛਾ ਭਾਜੀ, ਇਹ ਜਿਹੜਾ ਮਾਈ ਹੀਰਾਂ ਗੇਟ ਆਪਾਂ ਗਏ ਸੀ, ਇਹ ਮਾਈ ਹੀਰਾਂ ਗੇਟ ਰਹਿੰਦੇ ਨੇ ਉਹ ਸਹਿਗਲ ਸਾਹਿਬ ਜਿੱਥੇ ਜਿਹਦੀ ਗੱਲ ਕਰਦੇ ਹੋ?
ਇਹ ਭਾਜੀ ਧਨ ਮਹੱਲੇ ਰਹਿੰਦੇ ਆ
ਤੇ ਮਾਈ ਹੀਰਾਂ ਗੇਟ ਫਿਰ ਕੀ ਮਸਲਾ ਹੋਇਆ, ਉੱਥੇ ਕਿੱਦਾਂ ਪਹੁੰਚ ਗਏ ਤੁਸੀਂ?
ਭਾਜੀ, ਇਹਨਾਂ ਨੂੰ ਪੁੱਛੋ ਜਾ ਕੇ ਘਰ ਦੇ ਬਾਹਰ,
ਅੱਛਾ, ਉਹਨਾਂ ਨੇ ਤੁਹਾਨੂੰ ਬੁਲਾਇਆ?
ਮੈਂ ਤੁਹਾਡੇ ਘਰ ਦੇ ਬਾਹਰ ਆਏ ਹੋ
ਉਹਨਾਂ ਨੇ ਬੁਲਾਇਆ ਮੈਨੂੰ ਅੱਧੀ ਰਾਤ ਨੂੰ।
ਅੱਛਾ, ਤੁਹਾਨੂੰ ਬੁਲਾਇਆ।
ਮੇਰੇ ਭਾਈ ਉਲਟਾ ਨਿਸ਼ਾਨ ਪਏ ਆ ਲੜਾਈ ਝਗੜੇ ਦੇ, ਮੈਂ ਤੁਹਾਨੂੰ ਕੀ ਦਿਖਾਵਾਂ, ਦੇਖ ਲਓ।
ਹੂੰ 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 ਹੂੰ
ਤੇ ਹੁਣ ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਜਾਏਗੀ?
ਬਿਲਕੁਲ ਭਾਜੀ, ਜਾਂ ਤਾਂ ਸਾਡੇ ਨਾਲ ਕੱਲ ਨੂੰ ਜੋ ਵੀ ਇਹਨਾਂ ਦੇ ਪੈਸੇ ਬਣਦੇ ਆ ਉਹ
ਤੇ ਤੁਹਾਨੂੰ ਥਾਣਾ ਕਿਹੜਾ ਪੈਂਦਾ ਉੱਥੇ?
ਸਾਨੂੰ ਨਹੀਂ ਪਤਾ।
ਠੀਕ ਹੈ। ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਸੀ, ਜਿਹੜਾ ਇਹ ਦੂਸਰਾ ਪੱਖ ਹੈ, ਜਿਹੜਾ ਮਾਈ ਹੇਰਾ ਗੇਟ ਤੇ ਜਿਹੜਾ ਵਿਵਾਦ ਹੋਇਆ ਸੀ, ਇਹ ਦੂਸਰਾ ਪੱਖ ਸਾਹਮਣੇ ਆਇਆ, ਜਿਹੜਾ ਆਰੋਪ ਲਗਾ ਰਿਹਾ ਕਿ ਜਿਹੜੇ ਮੇਰੇ ਉੱਤੇ ਜਿਹੜੇ ਆਰੋਪ ਲਗਾ ਰਹੇ ਚੋਰੀ ਦੇ, ਉਹ ਕੋਈ ਵੀ ਜਿਹੜੇ ਮੈਂ ਚੋਰੀ ਇਦਾਂ ਦੀ ਕੋਈ ਗੱਲਬਾਤ ਸਾਡੀ ਨਹੀਂ ਹੋਈ, ਸਾਨੂੰ ਖੁਦ ਜਿਹੜਾ ਘਰ ਦੇ ਬਾਹਰ ਬੁਲਾਇਆ ਤੇ ਸਾਡੇ ਉੱਤੇ ਜਿਹੜੇ ਅੰਜਾਮ ਜਿਹੜੇ ਲਗਾ ਰਹੇ ਕਿ ਜਿਹੜਾ ਅਸੀਂ ਪੈਸੇ ਦਾ ਜਿਹੜਾ 30,000 ਰੁਪਇਆ ਜਿਹੜਾ ਲੈਣਾ ਸੀ ਤੇ ਜਿਹੜੇ ਭਾਜੀ ਕਿੰਨੇ ਮਹੀਨੇ ਤੁਸੀਂ ਪੈਸੇ ਨਹੀਂ ਦਿੱਤੇ ਸੀ ਉਹਨਾਂ ਦੇ?
ਚਲੋ ਠੀਕ ਹੈ, ਬਿਲਕੁਲ ਤੁਹਾਨੂੰ ਤਸਵੀਰਾਂ ਦੱਸ ਦਈਏ ਮੁੰਡਿਆਂ ਵੱਲੋਂ ਉਹਨਾਂ ਨਾਲ ਜਿਹੜਾ ਕਿ ਪਹਿਲਾਂ ਕਾਰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਦੀ ਚੈਨ ਤੇ ਮੁੰਡੇ ਖੋਹ ਕੇ ਲੈ ਜਾਂਦੇ ਆ, 20 ਤੋਂ 25 ਮੁੰਡੇ। ਸੋ ਇਹਨਾਂ ਦਾ ਆਰੋਪ ਹੈ ਕਿ ਇਹਨਾਂ ਵੱਲੋਂ 30,000 ਰੁਪਈਆ ਜਿਹੜਾ ਕਿ ਉਹਨਾਂ ਕੋਲ ਫਾਈਨੈਂਸ ਤੇ ਲਿੱਤਾ ਗਿਆ ਸੀਗਾ, ਸੋ 2 ਮਹੀਨਿਆਂ ਬਾਅਦ
2 ਮਹੀਨੇ ਭਾਜੀ।
2 ਮਹੀਨੇ, 2 ਮਹੀਨੇ
1,40,000 ਜਿਹੜਾ ਕਿ ਬਣਾ ਦਿੱਤਾ ਗਿਆ।
ਭਾਜੀ ਇਹ
ਦੱਸੇ ਜਾ ਰਹੇ ਕਿ ਦੋ।
ਸੋ 2 ਮਹੀਨਿਆਂ 'ਚ 1,40,000 ਰੁਪਈਆ ਉਹਨਾਂ ਵੱਲੋਂ ਬਣਾ ਦਿੱਤਾ ਗਿਆ।
ਕਾਰ ਖੋਹਣ ਦੀ ਕੋਸ਼ਿਸ਼ ਕਰਦੇ ਆ, ਗੱਲ ਕਰਦੇ ਆ,
ਹੂੰ
ਸੋ ਅੱਜ ਉਹਨਾਂ ਵੱਲੋਂ ਇੱਕ ਮੁੰਡਾ ਜਿਹੜਾ ਭੇਜਿਆ
ਇਹਨਾਂ ਨੇ ਨਿਸ਼ਾਨ ਦੀ ਗੱਡੀ ਆ ਭਾਜੀ,
ਹੂੰ
ਗਿਆ ਘਰ ਉਹਨਾਂ ਦੇ, ਸੋ ਉਹਨਾਂ ਵੱਲੋਂ
ਟੋਟਾ ਬੋਲਡਰ ਲਿੱਤਾ ਭਾਈ,
ਹੂੰ
ਇਹਦੀ ਮਦਰ ਦੇ ਨਾਲ ਜਿਹੜੀ ਗਲਤ
ਉਹਦਾ ਹੀ ਗੱਲ ਕਰਦੇ ਆ।
ਹੂੰ
ਸ਼ਬਦਾਵਲੀ ਜਿਹੜੀ ਬੋਲੀ ਗਈ ਹੈ।
ਬਿਲਕੁਲ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਕਿ ਸਾਨੂੰ ਘਰ ਦੇ ਬਾਹਰ ਬੁਲਾ ਕੇ ਤੇ ਸਾਡੇ ਨਾਲ ਹੀ ਜਿਹੜੀ ਕੁੱਟਮਾਰ ਹੋਈ ਹੈ, ਪਰ ਜਿਹੜੇ ਉੱਥੇ ਦੇ ਸੀਸੀਟੀਵੀ ਜਿਹੜੇ ਕੈਮਰੇ ਲੱਗੇ ਹੋਏ ਆ ਜਿਹੜੇ, ਉਹ ਵੀ ਖੰਗਾਲ ਲੋ ਕਿ ਜਿਹੜਾ ਵੀ ਆਪਾਂ ਜਿਹੜਾ ਗੁਨੇਗਾਰ ਆ।
ਸੋ ਉਸ ਤੋਂ ਬਾਅਦ ਇਹਨਾਂ ਨੂੰ ਫਿਰ WhatsApp ਤੇ ਕਾਲ ਆਉਂਦੀ ਹੈ, ਸੋ ਇਹਨਾਂ ਨੂੰ ਘਰ ਦੇ ਬਾਹਰ ਬੁਲਾਇਆ ਜਾਂਦਾ। ਸੋ ਉਸ ਤੋਂ ਬਾਅਦ ਜਿਹੜਾ ਕਿ ਲੜਾਈ ਝਗੜਾ ਹੁੰਦਾ। ਸੋ ਇਹਨਾਂ ਦਾ ਵੀ ਕਹਿਣਾ ਹੈ ਕਿ ਉੱਥੇ ਜਿਹੜੇ ਕੈਮਰੇ ਲੱਗੇ ਹੋਏ ਆ, ਸੋ ਉੱਥੇ ਸਾਰਾ ਖੰਗਾਲਿਆ ਦੇਖਿਆ ਜਾ ਸਕਦਾ ਹੈ
ਬਸ ਭਾਈ ਇੱਧਰ ਇੱਕ ਮੈਂ ਹੋਰ ਗੱਲ ਕਹਿਣਾ ਚਾਹੂੰਗਾ,
ਹਾਂ।
ਕਿ ਕਿੰਨਾ ਹਮਲਾ ਕੀਤਾ ਗਿਆ ਸੀਗਾ।
ਮਾਈਰਾ ਗੇਟ ਦੇ ਵਿੱਚ ਭਾਜੀ ਭਟੂਰੇ ਛੋਲੇ ਵਾਲਿਆਂ ਦੇ ਸਾਹਮਣੇ ਬਿਲਕੁਲ ਇਹਨਾਂ ਦੇ ਭਰਾ, ਉਹਨਾਂ ਦੀ ਰਿਸ਼ਤੇਦਾਰਾਂ, ਉਹਨਾਂ ਦੀ ਦੁਕਾਨ ਆ।
ਹੂੰ ਹੂੰ
ਜਿਨ੍ਹਾਂ ਨੇ ਭਾਜੀ ਸਾਨੂੰ ਪਹਿਲਾਂ ਜੱਫੀਆਂ ਪਾ ਕੇ ਕਿਹਾ ਕਿ ਭਾਜੀ ਨਹੀਂ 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 ਨਹੀਂ, ਇਹੀ ਇਹਦਾ। ਉਸ ਤੋਂ ਬਾਅਦ ਭਾਜੀ ਇਹਨਾਂ ਨੇ ਹੀ ਬੰਦੇ ਬੁਲਾਏ ਤੇ ਸਾਡੇ ਭਾਜੀ ਕੁੱਟਮਾਰ ਕੀਤੀ। ਜੇ ਕਹਿੰਦੇ ਹੋ ਤਾਂ ਮੈਂ ਟੀਸ਼ਰਟ ਲਾ ਕੇ ਤੁਹਾਨੂੰ ਨਿਸ਼ਾਨ ਦਿਖਾ
ਮਤਲਬ ਸਾਰਾ ਸੀਸੀਟੀਵੀ ਸਾਰਾ
ਸੀਸੀਟੀਵੀ ਤੇ ਪਤਾ ਲੱਗ
ਦਿੰਦਾ,
ਸੀਸੀਟੀਵੀ ਕੈਦ ਹੋਏਗਾ ਸਾਰਾ, ਉਹ ਗੱਲਾਂ
ਜੂਗਾ ਸਾਰਾ ਜੇ।
ਸਭ ਕੈਦ ਹੋਊਗਾ ਭਾਜੀ,
ਸਾਰੀਆਂ। ਸੋ ਬਿਲਕੁਲ
ਠੀਕ ਹੈ ਜੀ,
ਪਹਿਲਾਂ ਉਹ ਤਾਂ ਸਹੀ।
ਕਾਫੀ ਇਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਇੱਥੇ ਕੋਈ ਗੱਲਬਾਤ ਨਹੀਂ।
ਬਿਲਕੁਲ ਇਹਨਾਂ ਵੱਲੋਂ ਵੀ ਜਿਹੜੇ ਕਹਿਣੇ ਹੈ ਕਿ ਸਾਨੂੰ ਖੁਦ ਬੁਲਾ ਕੇ ਮੁੰਡਿਆਂ ਨਾਲ ਸਾਨੂੰ ਜਿਹੜੀ ਸਾਡੇ ਨਾਲ ਹੀ ਜਿਹੜੀ ਕੁੱਟਮਾਰ ਹੋਈ ਹੈ।
ਸੋ ਰੌਲਾ ਹੋਇਆ ਸੀਗਾ ਸਾਰਾ 30,000 ਰੁਪਇਆ ਜਿਹੜਾ ਕਿ ਇਹਨਾਂ ਵੱਲੋਂ ਫਾਈਨੈਂਸ ਜਿਹੜਾ ਦਿੱਤਾ ਗਿਆ ਸੀਗਾ, 30,000 ਤੋਂ 1,40,000 ਰੁਪਇਆ ਫੜਾ ਦਿੱਤਾ ਗਿਆ ਸੀ।
ਬਿਲਕੁਲ 30,000 ਰੁਪਇਆ ਜਿਹੜਾ ਅਸੀਂ ਦੇਣਾ ਸੀ ਉਹਨਾਂ ਦਾ ਤੇ 2 ਮਹੀਨੇ ਅਸੀਂ ਪੈਸਾ ਨਹੀਂ ਦਿੱਤਾ ਤੇ ਸਾਡੇ ਉੱਤੇ ਜਿਹੜੇ ਅਲੀਗੇਸ਼ਨ ਜਿਹੜੇ ਲਗਾ ਰਹੇ ਉਹ ਸਾਰੇ ਬੇਬੁਨਿਆਦ ਹੈ।
40,000 ਫੜਾ ਕੇ 2 ਮਹੀਨਿਆਂ ਤੱਕ 30,000 ਰੁਪਇਆ ਵਿਆਜ ਪਾ ਕੇ 1,40,000 ਫੜਾ ਦਿੱਤਾ ਗਿਆ ਸੀਗਾ।
ਬਿਲਕੁਲ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਂਦੀ ਹੈ, ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੇ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੋਂ।